ਹਾਂਜੀ ਲੋ ਜੀ ਅੱਜ ਆਪਾਂ ਤੁਹਾਨੂੰ ਨਾ ਬੈਕ ਸਾਈਡ ਦੇ ਗਲੇ ਤੇ ਲੀਰ ਲਾਉਣੀ ਦੱਸਦੇ ਆਂਗੇ ਤੇ ਇਹ ਲੀਰ ਆਪਾਂ ਇਸ ਤਰ੍ਹਾਂ ਕੱਟ ਲੈਣੀ ਹੈਗੀ ਇਸ ਤਰ੍ਹਾਂ ਆਪਾਂ ਕਪੜਾ ਲੈ ਕੇ ਤੀਨੋਂ ਐਸ ਕੋਨੇ ਤੋਂ ਐਸ ਕੋਨੇ ਤੱਕ ਫੜਕੇ ਇਸ ਤਰ੍ਹਾਂ ਕਰ ਦੇਣਾ ਤੇ ਜੇ ਕਪੜਾ ਤਿਲਕਦਾ ਜਾ ਹਨਾ ਫਿਰ ਆਪਾਂ ਪ੍ਰੈਸ ਲਾ ਲੈਣੀ ਹੈ ਜੇ ਡਬਲ ਲੀਰ ਲਾਉਣੀ ਹੈ ਤਾਂ ਫਿਰ ਤੁਸੀਂ ਇਸ ਤਰ੍ਹਾਂ ਡਬਲ ਕੱਟ ਲੈਣੀ ਹੈ ਜੇ ਸਿੰਗਲ ਲਾਉਣੀ ਹੈ ਤਾਂ ਫਿਰ ਆਪਾਂ ਜਿਹੜੀ ਹੈ ਨਾ ਕਾਰੀ ਲੀਰ ਜਿਹਨੂੰ ਕਹਿੰਦੇ ਨੇ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲੈਣਾਗਾ ਇਹ ਦੀਰ ਕਟਿੰਗ ਹੁੰਦੀ ਹੈ ਬੈਕ ਸਾਈਡ ਨੂੰ ਲਾਗ ਕੇ ਨਾ ਫਿਰ ਬੜਾ ਸੋਨਾ ਬਣਦਾ ਹੈਗਾ ਬੜਾ ਜੇ ਵੱਡੀ ਵੱਡਾ ਕਪੜਾ ਹੈਗਾ ਤੁਹਾਡੇ ਕੋਲ ਖੁੱਲਾ ਡੁੱਲਾ ਫਿਰ ਤੁਸੀਂ ਇਸ ਤਰ੍ਹਾਂ ਲੰਬੀ ਦੀਰ ਕੱਟਣੀ ਤੇ ਜੋੜ ਲੱਗਣਗੇ ਇਹਦੇ ਵਿੱਚ ਫਿਰ ਜੋੜ ਦੇ ਸਕਦੇ ਆਪਾਂ ਆ ਕਪੜਾ ਲਾ ਲਿਆ ਆਪਾਂ ਜੇ ਆਪਾਂ ਇਸ ਤਰ੍ਹਾਂ ਕਰ ਲਾਉਣੀ ਹੈ ਆਪਣਾ ਜਿਹੜੀ ਹੈ 1.5 ਇੰਚ ਦੀ ਲੀਰ ਜਿਹੜੀ ਕੱਟ ਲੈਣੀ ਹੈ। ਆਲਤੂ ਫਾਤੂ ਜਿਹੜੀ ਥੋੜੀ ਜਿਹੀ ਫਾਤੀ ਹੁੰਦੀ ਹੈ ਉਹ ਵਿੱਚ ਆ ਜਾਊਗੀ। ਇਸ ਤਰ੍ਹਾਂ ਇਹਨੂੰ ਕੱਟ ਲੈਣਾ। ਤੁਸੀਂ ਇਸ ਨੇ ਸਾਂਣੀ ਲਾ ਕੇ ਮਿਣਕੇ ਵੀ ਕੱਟ ਸਕਦੇ ਹੋ ਤੇ ਅੰਦਾਜ਼ੇ ਦੇ ਨਾਲ ਵੀ ਕੱਟ ਸਕਦੇ ਹੋ। ਇਸ ਤਰ੍ਹਾਂ ਆਪਾਂ ਕੱਟ ਲੈਣੀ ਹੈ। ਇਸ ਤਰ੍ਹਾਂ ਠੀਕ ਹੈ। ਤੇ ਜਿੱਦਾਂ ਤੁਹਾਡੀ ਲੀਰ ਛੋਟੀ ਹੋ ਗਈ ਆਪਾਂ ਛੋੜ ਲੈਣੇ ਨੇ ਹਨਾ ਤੇ ਫਿਰ ਆਪਾਂ ਜਿਹੜੇ ਨਾ ਇਸ ਤਰ੍ਹਾਂ ਕੱਟ ਕੇ ਹੋਰ ਲੀਰ ਕੱਟ ਲੈਣੀ ਆ ਫਿਰ ਜੋੜ ਲਾਉਣ ਟਾਈਮ ਆਪਾਂ ਇਸ ਤਰ੍ਹਾਂ ਜੋੜ ਲਾਉਣਾ ਹੈਗਾ ਇਸ ਤਰ੍ਹਾਂ ਕੱਟ ਕੇ ਆ ਦੇਖੋ ਇਸ ਤਰ੍ਹਾਂ ਕੱਟ ਕੇ ਤੇ ਫਿਰ ਇਹਨੂੰ ਜਿਹੜਾ ਇਸ ਤਰ੍ਹਾਂ ਫੜ ਕੇ ਜਿਹੜਾ ਆਪਾਂ ਜੋੜ ਲਾ ਲੈਨੇ ਆ ਐਂ ਜੋੜ ਲਾ ਕੇ ਤੇ ਇਹਦੀ ਕਟਿੰਗ ਕਰਕੇ ਫਿਰ ਲਗੋਗੇ ਤੇ ਮੇਰੇ ਖਿਆਲ ਚ ਆਪਾਂ ਕਾਫੀ ਹੋਊਗੀ ਯਾਰ ਮਸ਼ੀਨ ਤੇ ਚੱਲਦੀ ਆ ਨੋਕ ਜਿਹਨੂੰ ਇਸ ਤਰ੍ਹਾਂ ਫਲੇੜੀ ਲੈਂਡਿੰਗ ਕਰਨ ਨੂੰ ਰੈਪਰ ਕਰ ਲੈਣੇ ਆ ਜਿਸ ਤਰ੍ਹਾਂ ਜੇ ਤੁਸੀਂ ਦੂਰੀ ਲਾਣੀ ਹੈ ਤਾਂ ਇਸ ਤਰ੍ਹਾਂ ਕਰਕੇ ਇਸ ਨੂੰ ਦੂਰੀ ਬਿਲਾ ਸਕਦੇ ਆ ਆਪਾਂ ਫਿਰ ਆਪਾਂ ਇਸ ਤਰ੍ਹਾਂ ਲਾਉਣੀ ਹੈ ਇਸ ਤਰ੍ਹਾਂ ਔਲਦੀ ਰ ਆਪਾਂ ਇਸ ਤਰ੍ਹਾਂ ਲਾਉਣੀ ਹੈ ਦੂਰੀ ਕਰਕੇ ਦੋਨੇ ਕਿਨਾਰੇ ਜਿਹੜੇ ਨੇ ਇਸ ਤਰ੍ਹਾਂ ਜੋੜ ਕੇ ਨਾ ਆਵੇਂ ਕਰਨੀ ਹੈ ਫਿਰ ਆਪਾਂ ਇਸ ਤਰ੍ਹਾਂ ਕਰਕੇ ਲਾਉਣੀ ਹੈ ਘਾਰ ਹੀ ਲਾਉਣੀ ਹੈ ਤਾਂ ਆਪਾਂ ਇਸ ਤਰ੍ਹਾਂ ਹੀ ਕਰਕੇ ਲਾਉਣੀ ਹੈ ਇੱਕ ਪੈਰ ਦਾ ਮਾਰਜਨ ਦੇਣਾ ਆਪਾਂ ਇਹਦੇ ਲਈ ਸਾਈਡ ਇਸ ਲਈ ਆਪਾਂ ਢਾਈ ਗਲਾ ਬਣਾਉਣਾ ਸੀ ਆਪਾਂ ਸਵਾ ਦੋ ਕੱਟਿਆ ਸਵਾ ਦੋ ਕੱਟ ਕੇ ਹੁਣ ਜਿਹੜਾ ਇਹ ਢਾਈ ਬਣ ਗਿਆ ਤਿਆਰ ਬਣ ਕੇ ਹੋ ਗਿਆ ਜੇ ਤਿਆਰ ਢਾਈ ਰੱਖਣਾ ਤਾਂ ਸਵਾ ਦੋ ਤੇ ਕਟਿੰਗ ਕਰਿਆ ਕਰੋ ਐਸਟਰਾ ਨਾਲ ਆਪਾਂ ਇਹ ਖਿੱਚਣੀ ਹੈ ਤੇ ਨਾਹੀਂ ਆਪਾਂ ਜਿਹੜਾ ਆ ਕਪੜਾ ਖਿਚਣਾ ਹੈ ਨਹੀਂ ਸੈਟਿੰਗ ਕਰਕੇ ਇਸ ਤਰ੍ਹਾਂ ਪੂਲਾ ਪੂਲਾ ਥਰਕੇ ਨਾ ਆਪਾ ਮੀਰ ਨਾ ਲੈਣਾ ਹੈ पालतू लीर कटे हाणे ब्रेक ब्रेक छोटे शोट छोटे न टक ला लेह कर्न रखण बि सिलाई न कटी इहो छोटी छोटी गलाई वारी लीर आहे जहिड़ी वॾी मिसे जहिड़े छोटे छोटे टक ला ले ਇਸ ਤਰ੍ਹਾਂ ਤਾਂ ਘਾਣ ਲਾ ਲੈਣਾ ਫਿਰ ਇਸ ਤਰ੍ਹਾਂ ਲੀਰ ਬਿਲਕੁਲ ਜਿਹੜੀ ਸਿੱਧੀ ਹੋ ਜਾਂਦੀ ਹੈ ਉਹਨੇ ਨੋਆ ਪਾਸਤਰਾ ਕਰਕੇ ਇਹ ਆਮੋਰ ਲੈਣਾ ਜਿੰਨੀ ਤੁਸੀਂ ਰੱਖਣੀ ਹੈ ਬਰੀਕ ਮੋਟੀ ਜਿੰਨੀ ਵੀ ਰੱਖਣੀ ਹੈ ਜੇ ਤੁਸੀਂ ਜਿਆਦਾ ਚੌੜੀ ਰੱਖੋਗੇ ਨਾ ਫਿਰ ਥੋੜਾ ਜਿਹਾ ਬਲ ਪੈਣ ਲੱਗ ਜਾਂਦੇ ਨੇ ਪਰ ਇਸ ਤਰ੍ਹਾਂ ਬਿਲਕੁਲ ਵੀ ਬਲ ਨਹੀਂ ਪੈਂਦੀ ਹੈਗੀ ਇਸ ਜੋੜੀ ਥੋੜੀ ਜਿਹੀ ਇੱਤ ਜਿਆਦਾ ਰੱਖ ਸਕਦੇ ਹੋ ਵੀਡੀਓ ਨਾਲ ਕਿਸੇ ਲਬੀਕ ਰੱਖ ਸਕਦੇ ਹੋ ਆਪਾਂ ਜਿਹੜੀ ਇੰਨੀ ਕਰਾਖਾ ਦੇਖਨੇ ਆ ਉਹਨੇ ਦੇ ਉੱਪਰ اوپر ਸਲਾਈ ਲਾਉਣੀ ਆ ਆਪਾਂ ਬਿਲਕੁਲ ਆ ਵਾਲੀ ਨਾ ਲੀਰ ਤੇ ਸਲਾਈ ਲਾਉਣੀ ਆ ਇਧਰਲੇ ਪਾਸੇ ਨਹੀਂ ਇਹ ਆਪਾਂ ਸਟਰਨਲ ਨਾ ਬਈਕਾ ਬਕੀ ਦੀ ਸਲਾਈ ਲਾ ਲੈਣੀ ਹੈ ਬਰਾਬਰ ਤਾਂ ਤੁਸੀਂ ਮਾਰਚਾਂ ਜਿਹੜਾ ਦੱਬੀ ਜਾਣਾ ਇਸ ਤਰ੍ਹਾਂ देखो कि वादिया अपनी लग के तैयार हो जाए कोई बात इस तरह कोई कुछ नहीं होता ਬੜੀ ਈਜੀ ਤਰੀਕੇ ਦੇ ਨਾਲ ਇਹ ਤੇ ਤਰਪਾਈ ਹੁੰਦੀ ਹੈ। ਐਸ ਤਰ੍ਹਾਂ ਮੋੜ ਕੇ ਆਪਾਂ ਐਂ ਤਰਪਾਈ ਕਰਾਂਗੇ। ਬਿਲਕੁਲ ਵੀ ਵਾਲ ਨਹੀਂ ਪੈਣਗੇ। ਸੌਖੀ ਤਰਪਾਈ ਹੁੰਦੀ ਹੈ ਇਸ ਤਰੀਕੇ ਦੇ ਨਾਲ। ਇਹ ਆਪਾਂ ਕੈਰੀ ਲੀਰ ਲਾਈ ਹੈ। ਜਿਹਦੇ ਦੇ ਪਾਸੇ ਫालतू ਕੱਪੜਾ ਹੈਗਾ ਤਾਂ ਤੁਸੀਂ ਕੱਟ ਲਓ ਜੇ ਜਿਆਦਾ ਚੌੜੀ ਲੀਰ ਕੱਟੀ ਗਈ ਨਾ ਤਾਂ ਫਿਰ ਤੁਸੀਂ ਜਿਹੜਾ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਧਿਆਨ ਰੱਖਣਾ ਕੱਪੜਾ ਨਾ ਕੱਟਿਆ ਜਾਵੇ ਥੱਲੇ ਨਾ। ਫਿਰ ਤੁਸੀਂ ਇਸ ਤਰ੍ਹਾਂ ਬਰੀਕ-ਬਰੀਕ ਲਾ ਦੇਣੀ। ਇਹ ਆਪਣਾ ਜਿਹੜਾ ਪੂਰਾ ਪੂਰਾ ਆਇਆ ਹੈਗਾ ਆਪਾਂ ਸਾਹਮਣਾ ਤੇ ਇਹ ਨੂੰ ਨਾ ਕੱਟੇ ਸੀ ਜਿਆਦਾ ਜਾਂ ਫਿਰ ਆਪਾਂ ਜਿਹੜਾ ਇਹ ਵਿਚੋ ਕੱਟ ਦੇ ਨੇ ਇਹਨੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਇਹ ਲੀਲਾ ਤੇ ਤਿਆਰ ਹੋ ਗਿਆ ਬਹੁਤ ਸੋਹਣਾ ਤੁਸੀਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਥੈਂਕ ਯੂ